اتنے میں سنت بابا مان سمڑے والے بربادی کرتا ہوں سنت بابا راجا جی نردا دل بھے کرتا ہوں دنواد کرتا ہوں سنت بابا بینڈیاں والوں کا جنہوں نے داس میں مہا پورے درشن کراؤ کا ساگا سمان دسان زیادہ نہیں لا میں کوئی ساتھتا نہیں ماں پرکھ نہیں میں کے سن بابا مان سے جی گروں انہوں نے پا دیا پارا بخشت دا سرکا ایک نمانا دیا داسا کہ جیسا داسا ہوں ماں پرکھا نہیں انہوں نے دیا انہی ہی کی کرپا سے سکے ہم ہیں موسو بریت تو پروپر ہی اور تھوڑا جا سمان ਮਾਪੁਰ ਕਾਂ ਦੀ ਯਾਦ ਵਿੱਚ 10 15 ਮਿੰਟ ਦਾ ਧਿਆਨ ਲਾ ਕੇ ਆਪਣੇ ਮਾਪੇ ਸੰਤ ਬਾਬਾ ਮਾਨ ਸਿੰਘ ਜੀ ਦੇ ਵੇਰਾ ਲਈ ਜੋ ਸੰਤ ਬਾਬਾ ਮਾਨ ਸਿੰਘ ਜੀ ਨੂੰ ਜਿਗਰ ਤੋਂ ਇੱਕ ਉਹਦਾ ਥਾਰਮਨ ਕੀ ਕਰਨੀ ਕੋ ਤੋ ਮੰਨ ਨੇ ਕਈ ਤਨ ਮੁੱਖ ਮੜਨਾ ਮੰਨ ਤੇ ਪ੍ਰੀਤੀ ਨਹੀਂ ਹੁੰਦੀ ਤੇ ਮੂੰਹ ਤੋਂ ਮਾਰ ਦੇ ਕੇ ਕਰਕੇ ਕਹਿ ਦੇ ਨੇ ਆ ਮੈਂ ਬੜਾ ਪ੍ਰਿਆਰ ਕਰਦਾ ਪਰ وہ مہ پہ دل کو پیار کرتے سن مہاں پور اور سارے مائی بھائی میں جناک بہنا ہے نا جی کرم چنگے جگہ کرم چنگے جاگے تو تھی اتنے پہنچے ہو سنت کی سنگت اتو بھی کئی ماڑے کرم جاگتے نے

ਭਗਤੀ ਕਰਨ ਵਾਲਾ ਸਵੇਰ ਮੱਥੇ ਲੱਗ ਜਾਏ ਉਸ ਦਿਨ ਰੱਬ ਠੁੱਠਾ ਤੇ ਜੇ ਤੱਕ ਕੋਈ ਚੁੱਗਲ ਖੋਰ ਨਿੰਦਕ ਮੱਥੇ ਲੱਗ ਜਾਏ ਉਸ ਦਿਨ ਰੱਬ ਰੁੱਠਾ ਅੱਜ ਤੁਹਾਡੇ ਦੇ ਰੱਬ ਠੁੱਠਾ ਆ ਠੁੱਠੇ ਦੀ ਵਿਚਾਨੀ ਆ ਅੱਜ ਤੁਸੀਂ ਸ਼ੈਨਛਾ ਦੀ ਛਤਰਛਾਇਆ ਇਹ ਕਹਤੇ ਗੰਗ ਮਾਪੱਖਾ ਦੇ ਦਰਸ਼ਨ ਕਰਦੇ سنت سر جو جن پر سو جنگ نار سنتن کو واسطے کوئی حضور جت ستار دامن ہے منگل دا سنگد ہے میرا رام دس کی باپری پوتر ہوئے بابا مہاپور شطر پہ بھی میں سوئی مکھ ہے رب نہیں نام نہیں جام ہے دھدا نہیں

ਦੇ ਅੰਦਰ ਤੇ ਦਿਲ ਦੇ ਅੰਦਰ ਇੱਕ ਗੱਲ ਹੁੰਦੀ ਹੈ ਦਿਨ ਕੀ ਬਰਤਖਾਉਂ ਦੇ ਕਈ ਅਸੰਖ ਕਰੋੜ ਇਥੇ ਵਿਰਲੇ ਹੋਰੇ ਉਹ ਮਹਾਂਪੁਰਖ ਜਿਨ੍ਹਾਂ ਦੀ ਮੈਂ ਮਹਾਂਪੁਰਖਾਂ ਦੀ ਰਸਨਾ ਤੋਂ ਵਡਿਆਈ ਸੁਣਦਾ ਆਂਦਾ ਭੇਵੇ ਕੋ ਮੈਂ ਜੂ ਕੋ ਤੇ ਉਹ ਮਹਾਂਪੁਰਖਾਂ ਦੀ ਸੰਤ ਬਾਗਾਂ ਨਾ ਕਰਸਿੰਦੀ ਉਹ ਜਦੋਂ ਮਹਾਂਪੁਰਖ ਚਾਹੇ ਲੈਂਦੇ ਨੇ ਇੱਕ ਮਾਂ ਹੁੰਦੀ ਹੈ ਜਿਹਦਾ ਸੱਚਾ ਪੁੱਤਰ ਪੜਦਾ ਉਹਦੀ ਮਾਂ ਦਾ ਰੋਣਾ ਵੱਖਰਾ ਇੱਕ ਗਵੰਡਨ ਵੀ ਹੁੰਦੀ ਆ ਕੇ ਗਵੰਡਨ ਦਾ ਰੋਣਾ ਵੱਖਰਾ ਗਵੰਡਨ ਰਾਗ ਲਾ ਕੇ ਰੋਏਗੀ ਪਰ ਜਿਹਦਾ ਆਪਣਾ ਪੁੱਤ ਗਿਆ ਹੋਇਆ ਉਹਦਾ ਰਾਗ ਨਹੀਂ ਚੱਲਦੀ ਉਹਦੇ ਬੋਲਾਂ ਦੇ ਵਿੱਚ ਫਰਾਗ ਹੁੰਦਾ ਹੈ ਉਹ ਪੱਥਰ ਦਿਲਾਂ ਨੂੰ ਮੋਲਮ ਕਰ ਦਿੰਦੀ ਹੈ ਪੱਥਰ ਜੇਲਾਂ ਨੂੰ ਲੋਰ ਵਾਸਤੇ ਮਜਬੂਰ ਕਰਦੀ ਐ ਉਹਨਾ ਵੀ ਸਿੱਖਿਆ ਤੇ ਸੇ ਜਾਗਰਤਦਾ ਐ ਉਹਨਾ ਮਹਾਵਿਰਖਾਂ ਦੇ ਬੋਲਾਂ ਨੂੰ ਦੁਨੀਆਂ ਮਾਤਰ ਸੰਤ ਬਾਬਾ ਮਰੀਕ ਸਿੰਘ ਦੀ ਉਹ ਮਹਾਵਿਰਖਾਂ ਦੇ ਬੋਲ ਜਿਹੜੇ ਕਦੀ ਬੋਲਿਆ ਕਰਦੇ ਆ ਮਰੀਕ ਆਹ ਭਾਈ ਮੇਰੀ ਗੱਲ ਸੁਣ ਉਹ ਨਹੀਂ

I can't believe it,

گرسری گربانی میں داس نے دسویں بال دن کیا مینو نہیں پتا گروا کا جیون کی ہے گرو

ਆਪਣਾ ਸਾਰਾ ਜੀਵਨ ਗੁਰੂ ਨੂੰ ਦੇ ਦਿੰਦੇ ਨੇ ਤਨ ਮਨ ਧਰਮ ਇਸ ਤੋਂ ਨੇ ਆਹ ਤਨ ਮਨ ਧਰਮ ਸਭ ਫੌਜ ਕੋ ਹੁਕਮ ਮੰਨਿਆ ਪਈਆ ਉਹ ਦੋ ਬਚਨ ਸਨ ਆ ਸ਼ਬਦ ਪੜ ਕੇ ਮੈਂ ਸਮਾਪਤੀ ਕਰਦੇ ਨੀ ਖਿਮਾ ਮੰਗ ਲੈਣੀ ਉਹ ਦੋ ਕੋਲ ਸਨ ਸੰਤ ਬਾਬਾ ਨਾਜਰ ਸਿੰਘ ਦੇ ਮਲੂਕੇ ਵਾਲਿਆਂ ਦੇ ਓ ਸਤਬਾਬਾ ਅਮਰੀਕ ਸਿੰਘ ਦੀ ਪੰਜ ਭੈਣਿਆਂ ਵਾਲਿਆਂ ਨੂੰ ਕਹਿ ਦਿੱਤਾ ਇਹਨੂੰ ਮੇਰਾ ਰੂਪ ਸਮਝੀ ਜਿਸਕੇ ਅੰਦਰ ਬਸੇ ਨਿਰੰਕਾਰ ਸਿਖੀ ਸਿੱਖ ਸਾਰੇ ਸੰਸਾਰ ਓ ਤੂੰ ਬੋਲਣਾ ਤੇਰੀ ਆਨੇ ਆਪਰਾਮਾ ਸੰਤੋਖਾਂ ਦੇਖਾਂ ਦੇ ਬੋਲਣਾ ਤੇ ਤੂੰ ਬੋਲਣਾ ਤੇਰੀ ਆਨੇ

ری جی بابا مانگ جی ਤੁਹਾਨੂੰ ਅਸੀਂ ਪਿਆਰ ਕਰਦੇ ਹਾਂ ਜੋ ਹਰ ਦਾ ਪਿਆਰਾ ਸਭ ਦਾ ਪਿਆਰਾ ਜੋ ਤੁਹਾਨੂੰ ਪਿਆਰ ਕਰਦੇ ਸੀ ਅਸੀਂ ਤੁਹਾਨੂੰ ਦਿਲੋਂ ਪਿਆਰ ਕਰਦੇ ਹਾਂ ਮੈਂ ਸਾਰ ਜੱਗ ਤਨ ਗੁਰੂ ਹਰ Rai ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਮਾਪੋਰਖਾਂ ਦੀ ਯਾਦ ਆਈ ਮਾਪੋਰਖਾਂ ਨੇ ਤੁਸੀਂ ਚੱਲ ਕੇ ਆਇਓ ਵਾਹਿਗੁਰੂ ਜੀ ਮਤਾਰ ਤੁਖਮ ਦੁੱਧ ਵਾਲਿਆਂ ਦੁੱਧਰ ਵਰਤਮਾਨ ਨੂੰ ਪੋਤਾਂ ਤੇ ਧੰਮਾਇਨ ਧੰਮ ਤੇ ਗੁਰਸਿੱਖੀ ਦੀ ਦਾਤ ਵਾਲੀ ਨੂੰ ਗੁਰਸਿੱਖੀ ਦੀ ਦਾਤ ਦੇਵੇ ਵਾਹਿਗੁਰੂ ਦਾ ਬਲ ਸਾਹ ਵਾਹਿਗੁਰੂ ਦੀ ਖਾਤੇ